ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਸ੍ਰੀਨਗਰ ਤੋਂ ਚੱਲ ਕੇ ਅਨੰਤਨਾਗ ਪਹੁੰਚੇ ਹਾਂ ਜੀ। ਅਨੰਤਨਾਗ ਜੰਮੂ ਕਸ਼ਮੀਰ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਚਿੱਠੀ ਸਿੰਘਪੁਰਾ, ਤੇ ਇਹ ਸਿੰਘਾਂ ਦਾ ਹੀ ਪਿੰਡ ਹੈ ਜੀ, ਇੱਥੇ ਸਿੱਖਾਂ ਦਾ ਪਿੰਡ ਹੈ। ਤੇ ਇਹਦਾ ਇਤਿਹਾਸ ਇਹ ਹੈ ਜੀ, ਇੱਥੇ ਗੱਲੀ ਮੁਰਦਾ ਹੋਏ ਮਰੀਦ ਨਾ ਗੱਲੀ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਪੋ ਖੋਵਣਾ। ਮਿਤੀ ਵੀਹ ਮਾਰਚ ਦੋ ਹਜ਼ਾਰ ਸਨ, ਦਿਨ ਸੋਮਵਾਰ, ਸਮਾਂ ਦਸ ਮਿੰਟ ਘੱਟ ਅੱਠ ਵਜੇ ਸ਼ਾਮ ਨੂੰ ਨਾਮਾਲੂਮ ਬੰਦੂਕ ਬਰਦਾਰਾਂ ਨੇ ਪਿੰਡ ਚਿੱਠੀ ਸਿੰਘਪੁਰਾ ਦੇ ਸਿੱਖਾਂ ਦਾ ਅਣਗਿਣਤ ਗੋਲੀਆਂ ਦੁਆਰਾ ਕਤਲ ਕਰ ਦਿੱਤਾ। ਇਹ ਉਹ ਦਿਨ ਸੀ ਜਦੋਂ ਅਮਰੀਕਾ ਦਾ ਰਾਸ਼ਟਰਪਤੀ ਮਿਸਟਰ ਬਿਲ ਕਲਿੰਟਨ ਭਾਰਤ ਦੇ ਦੌਰੇ ਤੇ ਆਏ ਹੋਏ ਸਨ। ਉਸੇ ਹੀ ਦਿਨ ਕਸ਼ਮੀਰ ਘਾਟੀ ਵਿੱਚ ਘੱਟ ਗਿਣਤੀ ਵਿੱਚੋਂ ਪੈਂਤੀ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ। ਇਹ ਸਾਰੀਆਂ ਫੋਟੋ ਤੁਸੀਂ ਜੋ ਦਰਸ਼ਨ ਕਰ ਰਹੇ ਹੋ, ਇਹ ਸਾਰੇ ਸਿੰਘ ਸ਼ਹੀਦ ਕੀਤੇ, ਗੋਲੀਆਂ ਮਾਰ ਕੇ ਘਰਾਂ ਚੋਂ ਕੱਢ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਖੁਰਾ ਸਾ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੈ ਦੋਸ਼ ਨ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨ ਆਇਆ। ਕਰਤਾ ਤੂੰ ਸਭਨਾ ਕਾ ਸੋਈ।